ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਆਪਣਾ ਚੈਨਲ MERA jEEVAN GUR KI USTAT channel ਆਪਣਾ ਹੈ, ਜਿਹਦੇ ਵਿੱਚ ਅੱਜ ਤੋਂ ਆਪਾਂ ਗੁਰੂ ਕਾ ਇਤਿਹਾਸ, ਜਿਹੜਾ ਗੁਰੂ ਕੀ ਸਾਖੀਆਂ, ਇਤਿਹਾਸ ਦੀਆਂ ਸਾਖੀਆਂ ਇਸ ਚੈਨਲ ਤੇ ਪਾਇਆ ਕਰਾਂਗੇ। ਸੋ ਅੱਜ ਦਾ ਜਿਹੜਾ ਆਪਣਾ ਵਿਸ਼ਾ ਹੈ ਗੁਰੂ ਨਾਨਕ ਦੇਵ ਜੀ, ਸਿੱਖ ਇਤਿਹਾਸ ਦੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਗੁਰੂ ਹੋਏ ਨੇ। ਉਹਨਾਂ ਦੇ ਬਾਰੇ ਆਪਾਂ ਇਹ ਜਿਹੜਾ ਵੀਡੀਓ ਬਣਾ ਰਹੇ ਹਾਂ, ਤਾਂ ਆਓ ਸ਼ੁਰੂ ਕਰੀਏ। ਗੁਰੂ ਨਾਨਕ ਦੇਵ ਜੀ ਦਾ ਜਨਮ ਕੱਤਕ ਮਹੀਨੇ ਦੀ ਪੁੰਨਿਆ ਨੂੰ 1469 ਰਾਏ ਭੋਏ ਦੀ ਤਲਵੰਡੀ, ਜ਼ਿਲ੍ਹਾ ਸ਼ੇਖੂਪੁਰਾ, ਜੋ ਨਨਕਾਣਾ ਸਾਹਿਬ ਕਹਿੰਦੇ ਹਾਂ ਆਪਾਂ, ਪਾਕਿਸਤਾਨ ਦੇ ਵਿੱਚ 1469 ਕੱਤਕ ਮਹੀਨੇ ਦੀ ਪੁੰਨਿਆ ਨੂੰ ਹੋਇਆ। ਸੋ ਗੁਰੂ ਜੀ ਦੇ ਪਿਤਾ ਜੀ ਦਾ ਨਾਮ ਸੀ ਮਹਿਤਾ ਕਲਿਆਣ ਦਾਸ ਪਟਵਾਰੀ ਤੇ ਮਾਤਾ ਜੀ ਦਾ ਨਾਮ ਸੀ ਮਾਤਾ ਤ੍ਰਿਪਤਾ ਜੀ। ਗੁਰੂ ਜੀ ਦੀ ਇੱਕ ਭੈਣ ਹੋਈ ਹੈ ਜਿਨ੍ਹਾਂ ਦਾ ਨਾਮ ਸੀਗਾ ਬੇਬੇ ਨਾਨਕੀ। ਗੁਰੂ ਜੀ ਦੇ ਦਾਦਾ ਜੀ ਦਾ ਨਾਮ ਸੀਗਾ ਸ਼ਿਵ ਰਾਮ ਬੇਦੀ ਤੇ ਦਾਦੀ ਜੀ ਦਾ ਨਾਮ ਸੀਗਾ ਮਾਤਾ ਬਨਾਰਸੀ ਦੇਵੀ ਜੀ। ਪੜਦਾਦਾ ਜੀ ਸੀਗੇ ਰਾਮ ਨਾਰਾਇਣ ਬੇਦੀ। ਕਈ ਇਤਿਹਾਸਕਾਰ ਕਲਪਤ ਰਾਏ ਬੇਦੀ ਵੀ ਲਿਖਦੇ ਆ। ਸੋ ਇਹਦੇ ਅੱਡ ਅੱਡ ਇਤਿਹਾਸਕਾਰ ਜਿਹੜੇ ਅੱਡ ਅੱਡ ਨਾਮ ਦੱਸਦੇ ਆ। ਗੁਰੂ ਨਾਨਕ ਦੇਵ ਜੀ ਦੇ ਘਰਵਾਲੀ ਦਾ ਨਾਮ ਸੀਗਾ ਮਾਤਾ ਸੁਲੱਖਣੀ ਦੇਵੀ ਜੀ। ਗੁਰੂ ਨਾਨਕ ਦੇਵ ਜੀ ਦੇ ਦੋ ਪੁੱਤਰ ਹੋਏ ਨੇ, ਬਾਬਾ ਸ਼੍ਰੀ ਚੰਦ ਜੀ ਤੇ ਬਾਬਾ ਲక్ష్ਮੀ ਦਾਸ ਜੀ। ਗੁਰੂ ਨਾਨਕ ਦੇਵ ਜੀ ਦੇ ਚਾਚਾ ਜੀ ਦਾ ਨਾਮ ਸੀਗਾ ਲਾਲ ਚੰਦ ਤੇ ਗੁਰੂ ਨਾਨਕ ਦੇਵ ਜੀ ਦੇ ਨਾਨਾ ਜੀ ਸੀਗੇ ਕ੍ਰਿਸ਼ਨਾ, ਨਾਨੀ ਸੀਗੀ ਭਰਾਈ। ਗੁਰੂ ਨਾਨਕ ਦੇਵ ਜੀ ਦੇ ਸੱਸ ਦਾ ਨਾਮ ਸੀਗਾ ਚੰਦੋ ਰਾਣੀ ਤੇ ਗੁਰੂ ਨਾਨਕ ਦੇਵ ਜੀ ਦੇ ਸਹੁਰਾ ਜੀ ਸੀਗੇ, ਉਹਨਾਂ ਦਾ ਨਾਮ ਸੀਗਾ ਮੂਲ ਚੰਦ ਪਟਵਾਰੀ।
ਗੁਰੂ ਨਾਨਕ ਦੇਵ ਜੀ ਦੇ ਸਾਥੀ ਸਨ ਭਾਈ ਮਰਦਾਨਾ ਜੀ ਅਤੇ ਭਾਈ ਬਾਲਾ ਜੀ। ਗੁਰੂ ਨਾਨਕ ਦੇਵ ਜੀ ਦੇ ਭਗਤ ਹੋਏ ਨੇ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੇ ਰਾਏ ਬੁਲਾਰ ਤੇ ਪੰਡਤ ਹਰਦਿਆਲ। ਇਹ ਗੁਰੂ ਜੀ ਦੇ ਪਹਿਲਾਂ ਪੜ੍ਹਨ ਵਾਸਤੇ ਜਾਂਦੇ ਸੀ ਗੁਰੂ ਜੀ, ਤੇ ਬਾਅਦ ਗੁਰੂ ਜੀ ਨੂੰ ਪੜ੍ਹਾਉਂਦੇ ਸੀ ਇਹ, ਤੇ ਗੁਰੂ ਜੀ ਦੇ ਗਿਆਨ ਦੇ ਨਾਲ ਇਹ ਗੁਰੂ ਜੀ ਦੇ ਭਗਤ ਬਣੇ ਹੈ। ਸੋ ਗੁਰੂ ਜੀ ਦਾ ਜਨਮ ਜਿਹੜਾ ਨਨਕਾਣਾ ਸਾਹਿਬ ਬਾਲਪਣਾ ਵਿੱਚ ਬੀਤਿਆ ਹੈ। ਗੁਰੂ ਨਾਨਕ ਦੇਵ ਜੀ ਨੇ ਚਾਰ ਉਦਾਸੀਆਂ ਕੀਤੀਆਂ। ਚਾਰ ਦੇਸ਼ਾਂ ਦੇ ਵਿੱਚ ਘੁੰਮ ਕੇ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਗੁਰਬਾਣੀ ਦੇ ਗਿਆਨ ਨਾਲ ਲੋਕਾਂ ਨੂੰ ਜੋੜਿਆ। ਪਹਿਲੀ ਦਿਸ਼ਾ ਜਿਹੜੀ ਸੀ ਪੂਰਬ ਵੱਲ ਤੋਂ ਹੁੰਦੇ ਹੋਏ ਕਈ ਵੱਖ-ਵੱਖ ਦੇਸ਼ਾਂ ਦੇ ਵਿੱਚ ਹੁੰਦੇ ਹੋਏ ਤੇ ਪਾਕਿਸਤਾਨ ਤੋਂ ਤਲਵੰਡੀ ਪਹੁੰਚੇ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਫਿਰ ਦੂਸਰੀ ਉਦਾਸੀ ਕਈ ਦੇਸ਼ਾਂ ਦੇ ਵਿੱਚ ਹੁੰਦੇ। ਇਸ ਤਰ੍ਹਾਂ ਕਰਕੇ ਚਾਰ ਉਦਾਸੀਆਂ ਗੁਰੂ ਨਾਨਕ ਦੇਵ ਜੀ ਨੇ ਕੀਤੀਆਂ, ਜਿਹਦੇ ਵਿੱਚ ਗੁਰਬਾਣੀ ਦਾ ਗਿਆਨ ਲੋਕਾਂ ਨੂੰ ਦਿੱਤਾ। ਸੋ ਇਹ ਸੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ, ਜਨਮ ਇਤਿਹਾਸ। ਆਪ ਜੀ ਨੂੰ ਬੇਨਤੀ ਕਰਦਾ ਕਿ ਅੱਜ ਤੋਂ ਬਾਅਦ ਆਪਾਂ ਜਿਹੜਾ ਇਹ ਗੁਰੂਆਂ ਦੇ ਇਤਿਹਾਸ ਦੀਆਂ ਸਾਖੀਆਂ ਇਸ ਚੈਨਲ ਤੇ ਪਾਇਆ ਕਰਾਂਗੇ, ਤੇ ਆਪ ਜੀ ਵੱਧ ਤੋਂ ਵੱਧ ਦਾਸ ਦਾ ਸਾਥ ਦਿਓ ਜੀ। ਇਤਿਹਾਸ ਨਾਲ ਜੁੜ ਕੇ ਆਪਾਂ ਗੁਰੂ ਦੇ ਗਿਆਨ ਨੂੰ ਸਿੱਖਣਾ ਕਰੀਏ, ਗੁਰੂ ਦੇ ਇਤਿਹਾਸ ਬਾਰੇ ਜਾਣਨਾ ਕਰੀਏ। ਇਸ ਵੀਡੀਓ ਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਤੇ ਮੇਰੇ ਚੈਨਲ MERA jEEVAN GUR KI USTAT ਨੂੰ ਸਬਸਕ੍ਰਾਈਬ ਕਰਨਾ ਜੀ। ਸੋ ਅੱਜ ਤੋਂ ਬਾਅਦ ਆਪਾਂ ਰੋਜ਼ਾਨਾ ਇਹ ਜਿਹੜੀ ਗੁਰੂ ਕੇ ਇਤਿਹਾਸ ਦੀਆਂ ਵੀਡੀਓ ਕਰਾਂਗੇ ਜੀ। ਇਤਿਹਾਸ ਦੱਸਦਿਆਂ ਹੋਏ ਜੋ ਹੋਈ ਹੈ ਦਾਸ ਨੂੰ ਅਣਜਾਣ ਬੱਚਾ ਜਾਣ ਕੇ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।